ਇਹ ਮਿੱਤਰੋ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਇੱਥੇ ਆ ਸੜਕ ਹੈ ਹਨਾ, ਤੇ ਸੜਕ ਤੋਂ ਗਾਹਾਂ ਇੱਥੇ ਅੱਗੇ ਸੜਕ ਹੈ ਨਹੀਂ, ਯਾਨੀ ਕਿ ਸੜਕ ਟੁੱਟੀ ਹੋਈ ਹੈ। ਇਹ ਅਸਲ 'ਚ ਗੱਲ ਕੀ ਹੈ, ਮੈਂ ਤੁਹਾਨੂੰ ਦਿਖਾਉਣਾ ਵੀਰੇ। ਇੱਧਰ ਤਾਂ ਹੈਗਾ ਦਰਿਆ, ਚੱਲੀ ਚੱਲ ਬਈ ਕੋਈ ਨਾ, ਤੇ ਇੱਧਰ ਦਰਿਆ ਨਹੀਂ ਹੈਗਾ, ਇੱਧਰ ਨਾਰਮਲ ਇਲਾਕਾ ਹੈਗਾ। ਆ ਅਸਲ ਦੇ ਵਿੱਚ ਦਰਿਆ ਦਾ ਬੰਨ ਹੈ, ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਫਿਰਦੇ ਹਾਂ ਅਸੀਂ, ਹਰੀਕੇ ਪੱਤਣ ਦੇ ਬਿਲਕੁਲ ਨਾਲ ਹੀ ਹੈ। ਤੇ ਇਹ ਕਾਰਨ ਕੀ ਹੈ, ਇੱਧਰ ਦਰਿਆ ਇਹ ਸਤਲੁਜ ਦਰਿਆ, ਜਦੋਂ ਹੜ੍ਹ ਆਏ ਸੀ ਤਾਂ ਬੰਨ ਟੁੱਟਿਆ ਸੀਗਾ, ਇੱਥੋਂ ਬੰਨ ਟੁੱਟਿਆ ਸੀਗਾ। ਇਸ ਵਕਤ ਬਲਜਿੰਦਰ ਕਿੰਨੀ ਦੂਰ ਹੋਵਾਂਗੇ, ਉੱਚੇ ਹੋਵਾਂਗੇ ਆਪਾਂ? 20 ਫੁੱਟ, 20 25 ਫੁੱਟ ਆਰਾਮ ਨਾਲ।
ਆਪਾਂ ਹੁਣ 20 25 ਫੁੱਟ ਆਰਾਮ ਨਾਲ।
ਇੱਧਰ ਮਿੱਤਰੋ ਦੇਖ ਸਕਦੇ ਹੋ ਨਾ ਤੁਸੀਂ, ਦਰਿਆ ਦਾ ਇਲਾਕਾ ਇਹ ਸਤਲੁਜ ਦਰਿਆ ਹੈ।
ਉਹ ਤੂੰ ਐਂ ਵੇਖ ਵੀ ਉੱਥੇ ਬੋਰ ਸੀਗਾ ਕਿਸੇ ਦਾ, ਉਹ ਸਾਹਮਣੇ ਖੰਬੇ ਖੁੰਬੇ ਵਿੱਚ ਹੀ ਸਾਰਾ ਜ਼ਮੀਨਾਂ ਸੀਗੀਆਂ।
ਹਾਂ, ਉਹ ਵਿੱਚ ਹੀ ਰਹਿ ਹੋ ਗਿਆ ਤਾਂ ਜ਼ਮੀਨਾਂ ਸੀਗੀਆਂ, ਇਹ ਸਾਰਾ ਇਹ ਤਾਂ ਉਲਟ ਪੁਲਟ ਹੀ ਹੋ ਗਿਆ, ਸਮਝ ਨਹੀਂ ਆਇਆ। ਤੇ ਇੱਧਰ ਵੀ ਜ਼ਮੀਨਾਂ ਸੀਗੀਆਂ, ਦੇਖੋ ਇੱਧਰ ਪੱਧਰੇ ਵਾਹਣ ਸੀਗੇ, ਇੱਧਰ ਵੀ ਬਰੇਤੀ ਆ ਗਈ। ਆਹ ਦੇਖੋ ਅੱਜ ਇੱਧਰ ਆਈ ਹੋਈ ਹੈ, ਇੱਧਰ ਕੁਛ ਜਗ੍ਹਾ ਦੇ ਵਿੱਚ ਜਿੱਥੇ ਜਿੱਥੇ ਆ ਗਈ ਬਰੇਤੀ, ਬੰਨ ਟੁੱਟ ਗਿਆ ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਇੰਨਾ ਉਹ ਬੰਨ ਟੁੱਟ ਗਏ ਤਾਂ ਮੇਰੇ ਖਿਆਲ ਪਤਾ ਨਹੀਂ ਕੋਈ ਸੰਤ ਸੀਗੇ, ਪਤਾ ਨਹੀਂ ਸਭਰਾਵਾਂ ਵਾਲੇ ਕਿ ਕਿੱਥੋਂ ਵਾਲੇ ਕਹਿੰਦੇ ਸੀਗੇ, ਸਰਹਾਲੀ ਵਾਲੇ ਸ਼ਾਇਦ, ਉਹ ਬੰਨ ਵਗੈਰਾ ਲਗਵਾ ਕੇ ਗਏ ਆ। ਬਹੁਤ ਖੌਫਨਾਕ ਕਹਿ ਸਕਦਾ ਮੈਂ ਇੱਥੇ ਮੰਜ਼ਰ ਸੀਗਾ। ਆਹ ਬੰਨ ਤੁਸੀਂ ਦੇਖ ਸਕਦੇ ਹੋ ਨਾ, ਇਹ ਟੁੱਟਿਆ ਸੀਗਾ, ਅੱਗੇ ਫੇਰ ਸੜਕ ਹੈ ਤੇ ਬੰਨ ਉਦੋਂ ਲਾਇਆ ਤੇ ਨਹੀਂ ਤਾਂ ਕਿਉਂਕਿ ਬੰਨ ਦੇ ਪਾਰ ਵਾਲਾ ਜਿਹੜਾ ਇੱਧਰਲਾ ਇਲਾਕਾ ਜਿਹੜਾ ਵੈਸੇ ਤਾਂ ਬਚਿਆ ਹੁੰਦਾ ਇਹ, ਤੇ ਪਰ ਉਸ ਵੇਲੇ ਜਿਹੜਾ ਇਹ ਵੀ ਖਤਰੇ ਦੀ ਜ਼ੋਨ ਦੇ ਵਿੱਚ ਆ ਗਿਆ ਸੀਗਾ। ਇਹ ਬਰੇਤੀ ਵਗੈਰਾ ਇੱਥੋਂ ਆਈ ਹੋਈ ਆ, ਇੱਧਰ ਦੇਖ ਸਕਦੇ ਹੋ ਤੁਸੀਂ ਬਈ, ਕਿਉਂਕਿ ਇਹ ਆਹ ਦਰਿਆ ਹੈ, ਸਤਲੁਜ ਦਰਿਆ। ਇਹ ਆਪਾਂ ਪਿੰਡ ਘੱਲੂ ਵਾਲਾ ਜਾਂ ਘੁੱਲੇ ਵਾਲਾ ਪਿੰਡ ਤੋਂ ਹਰੀਕੇ ਨੂੰ ਜਾ ਰਹੇ ਹੈਗੇ ਤੇ ਇੱਥੇ ਬੰਨ ਟੁੱਟਿਆ ਸੀਗਾ। ਤੇ ਬਾਕੀ ਆਹ ਇੱਧਰ ਨਾਰਮਲ ਵਾਹਣ ਹੈ, ਇੱਥੇ ਜਮਾਂ ਆਮ ਵਾਹਣ ਹੈਗੇ ਤੇ ਇੱਥੇ ਆ ਪੱਥਰਾਂ ਨਾਲ ਬੰਦ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ ਬਈ।
ਆ ਪੱਥਰਾਂ ਨਾਲ ਬੰਦ ਕੀਤਾ, ਦੇਖੀ ਇੱਧਰ ਪੱਥਰ ਚਿਣ ਕੇ।
ਤੇ ਕਿਉਂਕਿ
ਕਿੱਡਾ ਵੱਡਾ ਪਾੜ ਤੂੰ
Head north.
ਬੜਾ ਵੱਡਾ ਪਾੜ, ਤਕਰੀਬਨ
ਵੇਖਿਆ ਪਾ ਕਿੰਨਾ?
Continue for 3 kilometers.
300-400 metre ਹੋਊਗਾ ਪਾੜ ਇਹ। ਤੇ
ਇੱਕ ਮਿੰਟ ਹੁਣ ਮੈਂ ਗੱਡੀ ਰੋਕਦਾ, ਤੂੰ ਐਂ ਵੇਖ, ਆਹ ਸਾਰੀਆਂ ਜ਼ਮੀਨਾਂ ਸੀਗੀਆਂ, ਖੰਭੇ ਖੜੇ ਹੋਏ ਹਨਾ, ਆਹ ਖੰਭੇ ਆ ਹਨਾ, ਸਾਰੇ ਜ਼ਮੀਨਾਂ ਸੀਗੀਆਂ ਤੇ ਦੇਖ ਲੈ ਕਿੱਥੋਂ ਤੱਕ ਪਾਣੀ ਨੇ ਮਾਰ ਕੀਤੀ ਹੈ। ਇਹ ਆਹ ਕੁੱਤਾ ਹਨਾ, ਫਿਰ ਆਹ ਖੰਭੇ ਸੀ ਇੱਥੇ, ਆਹ ਉਹ ਵੀ ਖੰਭਾ ਲੱਗਿਆ ਹੋਇਆ, ਇੱਧਰ ਦੇਖ ਸਕਦੇ ਹੋ ਨਾ ਤੁਸੀਂ ਸਾਰੇ। ਪਰ ਇੱਥੇ ਸੀਗਾ ਗਈਆਂ ਫਸਲਾਂ ਸੀਗੀਆਂ ਤੇ ਉਦੋਂ ਬਾਅਦ ਇੰਨੀ ਕੁ ਤਬਾਹੀ ਮਚਾਈ ਵੀ ਉਹਨਾਂ ਦੀ ਹਿੰਮਤ ਨਹੀਂ ਪਈ ਹਨਾ ਵੀ ਇੱਥੇ ਤੱਕ ਜਿਹੜਾ ਦਰਿਆ ਨੇ ਮਾਰ ਕੀਤੀ ਆ ਵੀ ਇਹਨੂੰ ਪੱਧਰਾ ਕੀਤਾ ਜਾਵੇ ਨਾ, ਖਰਚਾ ਬਹੁਤ ਆ ਜਾਂਦਾ। ਉਹ ਸਾਹਮਣੇ ਮੋਟਰ ਆ, ਤੁਹਾਨੂੰ ਦਿਖਾਉਣਾ ਮੈਂ, ਤੇ ਆਹ ਵੀ ਦੇਖੋ,
ਬਈ ਇੰਨੀ ਇੰਨੀ ਮਿੱਟੀ ਯਾਰ ਚੱਕਣੀ ਕਿਹੜਾ ਸੌਖੀ ਆ ਨਾ ਯਾਰ, ਬਹੁਤ ਮੈਂ ਕਹਿੰਦਾ ਯਾਰ ਧੰਨ ਲੋਕ ਆ ਇੱਥੋਂ ਦੇ, ਧੰਨ ਲੋਕ।
ਚੱਕਣੀ ਕਿਹੜਾ ਸੌਖੀ ਆ। ਤੇ ਦਰਿਆ ਇਹ ਮੇਨ ਦਰਿਆ ਨਹੀਂ ਗਾ, ਇੱਧਰ ਮੰਨ ਕੇ ਚੱਲ ਪਾਸੇ ਨੂੰ ਵਾਲੀ ਸਾਈਡ ਨੂੰ ਆ, ਪਾਣੀ ਦਾ ਫਲੋ ਇੱਧਰ ਨੂੰ ਬਣ ਗਿਆ, ਵਾਹਣ ਆ ਗਿਆ ਨਾ, ਮੈਂ ਵੀ ਉਹੀ ਦੇਖੀ ਜਾਂਦਾ, ਫਲੋ ਬਣਿਆ ਪਿਆ।
ਦਰਿਆ ਤੋਂ ਥੋੜਾ ਜਿਹਾ ਪਾਸੇ ਦਾ ਇੱਧਰ ਨੂੰ ਪਾਣੀ ਵੱਧ ਗਿਆ ਅਸਲ 'ਚ। ਉਹ ਦੇਖ ਪਿੱਛੇ ਤਾਂ ਵਾਹਣ ਆ ਗਏ ਨਾ ਗਾਹਾਂ ਵੀ। ਤੇ
ਕਮਾਲ ਹੈ ਜੀ, ਕੁਦਰਤ ਦੇ ਰੰਗ ਹਨਾ, ਐ ਨਹੀਂ ਪਤਾ ਕਿੱਧਰੋਂ ਤੇ ਇੱਧਰੋਂ, ਇੱਧਰੋਂ ਚਲਾਈ, ਇੱਧਰ ਦਿਖਾਈ ਆਪਾਂ ਹਨਾ।
ਹਾਂ, ਇੱਧਰ ਤਾਂ ਬਚਤ ਵਾਲਾ ਏਰੀਆ, ਪਰ ਬੰਨ ਕਰਕੇ, ਬੰਨ ਟੁੱਟਣ ਕਰਕੇ ਇੱਧਰ ਨੂੰ ਹਾਲਾਤ ਭੈੜੇ ਹੋ ਗਏ ਸੀਗੇ। ਊਂ ਤਾਂ ਇੱਧਰ ਵਾਹਣ, ਇੱਧਰ ਤਾਂ ਇਹ ਬਚਿਆ ਵਾ ਏਰੀਆ। ਆਹ ਬੰਨ ਆ ਗਿਆ ਨਾ ਮੋਟਾ ਬੰਨ, ਇਹ ਬਈ ਧੁਰ ਤੱਕ ਸੜਕ ਜਾਂਦੀ ਹੈ ਅੱਗੇ। ਸੀਤੋ ਪਿੰਡ ਅਸੀਂ ਗਏ ਸੀਗੇ, ਉੱਥੋਂ ਤੱਕ ਹੈ ਇਹ 20-25 ਫੁੱਟ ਉੱਚੀ ਸੜਕ ਹੈ ਇਹ। ਤੇ ਇੱਥੇ ਬੰਨ ਟੁੱਟਿਆ ਸੀ ਨਾ ਬਈ ਆਹ ਹੜ੍ਹਾਂ ਵੇਲੇ ਹਨਾ, ਤੇ ਇੱਥੇ ਬੰਨ ਲਾਇਆ ਉਦੋਂ ਹਨਾ, ਤਾਂ ਜਾ ਕੇ ਕਿਤੇ ਬਚਾਅ ਹੋਇਆ ਹੈਗਾ।
ਉਹ ਸਾਹਮਣੇ ਤੱਕ ਦੇਖੀ ਕਿੱਥੋਂ ਤੱਕ ਮਾਰ ਕੀਤੀ, ਸਾਹਮਣੇ ਦੂਰ ਤੱਕ ਦੇਖ।
ਬੰਨ ਲਾਉਣਾ ਬਹੁਤ ਬਹੁਤ ਗਾਂਹ ਤੱਕ ਹੈ ਤੇ ਬੰਨ ਬਈ ਲਾਉਣਾ ਵੀ ਬਹੁਤ ਔਖਾ ਹਨਾ ਯਾਰ।
ਔਖਾ
ਤੇ ਬਾਕੀ ਬਈ ਵੀਡੀਓ ਚੰਗੀ ਲੱਗੀ ਤਾਂ ਬਈ Like Share ਕਰਿਓ ਤੇ ਸਾਨੂੰ ਫੋਲੋ ਜ਼ਰੂਰ ਕਰਿਓ ਮੇਰਾ ਵੀਰ। ਧੰਨਵਾਦ।
ਬਈ। ਦੇਖੋ ਕਿੱਡਾ ਟੋਹਾ ਪਾਇਆ ਪਿਆ ਪਾਣੀ।